ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ, ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ, ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਠ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਤਰ ਏਕ ਨਾਮ ਨਿਰੰਜਨ ਜੀਉ, ਤੂੰ ਦਾਤਾ ਦਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ, ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਇ ਗੁਰ ਗਿਆਨ ਨੇਤਰੀ ਅੰਜਨੋ। ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਚ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ, ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪੰਜਵਾਂ।
ਧਨਾਸਰੀ ਮਹਲਾ
ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ, ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ, ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਠ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨਿਧਰਿਆ ਤਰ ਏਕ ਨਾਮ ਨਿਰੰਜਨ ਜੀਉ, ਤੂੰ ਦਾਤਾ ਦਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ, ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਇ ਗੁਰ ਗਿਆਨ ਨੇਤਰੀ ਅੰਜਨੋ। ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਚ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ, ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਪੰਜਵਾਂ।
ਧਨਾਸਰੀ ਮਹਲਾ
ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ, ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ, ਕਾਟੀ ਜਮ ਕੀ ਫਾਸਹਿ। ਪੈ ਭਰਮ ਨਾਠ ਛੂਟੀ ਗਠ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ।
ਨ ਧਰਿਆ ਤਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਇ ਗੁਰ ਗਿਆਨ ਨੇਤਰੀ ਅੰਜਨੋ ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ। ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ ਬਿਨਵੰਤ ਨਾਨਕ ਧੂਰ ਸਾਧੂ ਨਾਮ ਮੋਲਈ।
ਜੀਤਨਾ
ਮਹਲਾ ਪੰਜਵਾਂ ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨ ਧਰਿਆ ਤਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਇ ਗੁਰ ਗਿਆਨ ਨੇਤਰੀ ਅੰਜਨੋ ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਤ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ। ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ ਬਿਨਵੰਤ ਨਾਨਕ ਧੂਰ ਸਾਧੂ ਨਾਮ ਮਹਲਾ ਪੰਜਵਾਂ ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ।
ਜੀਤਨਾ ਸ੍ਰੀ
ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨ ਧਰਿਆ ਤਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਇ ਗੁਰ ਗਿਆਨ ਨੇਤਰੀ ਅੰਜਨੋ ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ।
ਦਿਆਲ ਸਦਾ ਕਿਰਪਾਲ ਸੁਆਮੀ ਨੀਚ ਥਾਪਣ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭ ਅਮੋਲਈ। ਸ੍ਰੀ ਮਹਲਾ ਪੰਜਵਾਂ ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨ ਧਰਿਆ ਤਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਏ ਗੁਰ ਗਿਆਨ ਨਿਤਰੀ ਅੰਜਨੋ। ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਚ ਥਾਪਣ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਅਮੋਲਈ।
ਜੀਤ ਸ੍ਰੀ ਮਹਲਾ
ਪੰਜਵਾਂ ਸ਼ਾਂਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾਧ ਸੰਗ ਏਕ ਰਾਧੂ ਜਨਮ ਮਰਨ ਦੁਖ ਨਾਸੈ। ਧੁਰ ਕਰਮ ਲਿਖਿਆ ਸੱਚ ਸਿਖਿਆ ਕਾਟੀ ਜਮ ਕੀ ਫਾਸਹਿ। ਪੈ ਭਰਮ ਨਠ ਛੂਟੀ ਗਠ ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ। ਨ ਧਰਿਆ ਤਰ ਏਕ ਨਾਮ ਨਿਰੰਜਨ ਜੀਉ। ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਏ। ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਹਿ ਤਰਾਇਆ। ਪੂਰ ਰਹੇ ਸਰਬ ਥਾਏ ਗੁਰ ਗਿਆਨ ਨਿਤਰੀ ਅੰਜਨੋ। ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ। ਆਪ ਲੀਏ ਲੜ ਲਾਏ ਕਿਰਪਾ ਧਾਰਿਆ ਜੀਉ। ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗੰਮ ਅਪਾਰੀਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ ਨੀਚ ਥਾਪਣ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰਿਆ। ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰਿਆ।
ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ, ਨਿਤ ਜਪਹਿ ਤੇਰੇ ਦਾਸ ਪੁਰਖ ਅਤੁਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨੰਦਨ ਜਾਗਿਆ। ਸਦਾ ਸਦਾ ਸਿਮਰਤਮ ਸੁਆਮੀ, ਸਾਸ ਸਾਸ ਗੁਣ ਬੋਲਈ ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭ ਅਮੋਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।